ਇੱਕ ਨਵੀਂ ਰਿਪੋਰਟ ਦਰਸਾਉਂਦੀ ਹੈ ਕਿ ਕੁਝ ਕੈਨੇਡੀਅਨ ਆਪਣੇ ਕਰੈਡਿਟ ਕਾਰਡ ਦੇ ਬਕਾਏ ਵਾਧੇ ਦੇਖ ਰਹੇ ਨੇ, ਕਿਉਂਕਿ ਰਹਿਣ ਸਹਿਣ ਦੀ ਲਾਗਤ, ਸੰਕਟ ਤੇ ਉੱਚ ਵਿਆਜ ਦਰਾਂ ਘਰੇਲੂ ਬਜਟ ਦੇ ਵਿੱਚ ਸ਼ਾਮਿਲ ਹੁੰਦੀਆਂ ਨੇ। ਟਰਾਂਸ ਯੂਨੀਅਨ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਆਪਣੇ ਕ੍ਰੈਡਿਟ ਕਾਰਡਾਂ ਤੇ ਸਿਰਫ ਘੱਟੋ-ਘੱਟ ਰਕਮ ਦਾ ਭੁਗਤਾਨ ਕਰਨ ਵਾਲੇ ਕੈਨੇਡੀਅਨਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਅੱਠ ਆਧਾਰ ਅੰਕ ਵੱਧ ਕੇ ਇੱਕ ਦਸ਼ਮਲਵ ਤਿੰਨ ਫੀਸਦੀ ਹੋ ਗਈ ਹੈ। ਟਰਾਂਸ ਯੂਨੀਅਨ ਕੈਨੇਡਾ ਦੇ ਵਿੱਤੀ ਸੇਵਾਵਾਂ ਖੋਜ ਦੇ ਨਿਰਦੇਸ਼ਕ ਮੈਥਿਊ ਫੈਬੀਅਨ ਦਾ ਕਹਿਣਾ ਹੈ ਕਿ ਮਹਿੰਗਾਈ ਦੇ ਦਬਾਅ ਕਾਰਨ ਖਪਤਕਾਰਾਂ ਨੂੰ ਬੈਂਕ ਕਾਰਡਾਂ ਜਾਂ ਫਿਰ ਨਿੱਜੀ ਕਰਜ਼ਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਮਿਲ ਸਕਦੀ ਹੈ ਤੇ ਹਜ਼ਾਰਾਂ ਸਾਲਾਂ ਤੇ ਜਨਰਲ ਜ਼ੈਡ ਖਪਤਕਾਰ ਇਸ ਰੁਝਾਨ ਤੇ ਕਈ ਐਗਜ਼ੈਂਪਸ਼ਨ ਕੋਈ ਵੀ ਐਗਜ਼ੈਂਪਸ਼ਨ ਨਹੀਂ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਕੁੱਲ ਖਪਤਕਾਰਾਂ ਦਾ ਕਰਜ਼ਾ ਪਹਿਲੀ ਤਿਮਾਹੀ ਦੇ ਵਿੱਚ ਡਾਲਰ ਦੋ ਦਸ਼ਮਲਵ ਅਠੱਤੀ ਟ੍ਰਿਲੀਅਨ ਦੇ ਮੁਕਾਬਲੇ ਤੇ ਚੌਥੀ ਤਿਮਾਹੀ ਦੇ ਵਿੱਚ ਡਾਲਰ ਦੋ ਦਸ਼ਮਲਵ ਚਾਰ ਟ੍ਰਿਲੀਅਨ ਦੇ ਰਿਕਾਰਡ ਤੋਂ ਬਹੁਤ ਜਿਹੜਾ ਉਹ ਘੱਟ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਇਕੱਤੀ ਦਸ਼ਮਲਵ ਅੱਠ ਮਿਲੀਅਨ ਕੈਨੇਡੀਅਨ ਇੱਕ ਜਾਂ ਇੱਕ ਤੋਂ ਵੱਧ ਕ੍ਰੈਡਿਟ ਉਤਪਾਦ ਰੱਖਦੇ ਨੇ, ਜੋ ਸਾਲ ਦਰ ਸਾਲ ਤਿੰਨ ਦਸ਼ਮਲਵ ਪਚੱਤਰ ਫੀਸਦੀ ਵੱਧ ਹੈ ਤੇ ਮੁੱਖ ਤੌਰ ਤੇ ਨਵੇਂ ਆਏ ਲੋਕਾਂ ਦੁਆਰਾ ਚਲਾਇਆ ਜਾਂਦਾ ਹੈ। ਇਹ ਕਹਿੰਦੇ ਨੇ ਕਿ ਹਜ਼ਾਰਾਂ ਸਾਲਾਂ ਦੇ ਵਿੱਚ ਹੁਣ ਕਰਜ਼ੇ ਦਾ ਸਭ ਤੋਂ ਵੱਡਾ ਹਿੱਸਾ ਹੈ, ਜਦੋਂ ਕਿ ਜਨਰਲ ਜ਼ੈਡ ਸਮੂਹ ਦੇ ਵਿੱਚ ਕਰਜ਼ੇ ਦਾ ਬਕਾਇਆ ਪਿਛਲੇ ਸਾਲ ਦੇ ਮੁਕਾਬਲੇ ਤੀਹ ਫੀਸਦੀ ਵੱਧ ਹੈ, ਜੋ ਮੁੱਖ ਤੌਰ ਤੇ ਕ੍ਰੈਡਿਟ ਕਾਰਡਾਂ ਤੇ ਨਿੱਜੀ ਕਰਜ਼ਿਆਂ ਦੇ ਦੁਆਰਾ ਦੁਆਰਾ ਚਲਾਇਆ ਜਾਂਦਾ ਹੈ। ਕੈਨੇਡਾ ਦੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਭਾਰਤੀ ਵਿਦਿਆਰਥੀ ਆਪਣੇ ਦੇਸ਼ ਨਿਕਾਲੇ ਦੇ ਜਵਾਬ ਵਿੱਚ ਚਾਰ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਉਹਨਾਂ ਨੇ ਹੁਣ ਚੇਤਾਵਨੀ ਦਿੱਤੀ ਹੈ ਕਿ ਉਹ ਅਠਾਈ ਮਈ ਤੋਂ ਸ਼ੁਰੂ ਹੋਣ ਵਾਲੇ ਸਾਰੇ ਤਰਲ ਪਦਾਰਥਾਂ ਦੇ ਸੇਵਨ ਤੋਂ ਪਰਹੇਜ਼ ਕਰਦੇ ਹੋਏ ਪੂਰੀ ਭੁੱਖ ਹੜਤਾਲ ਦੇ ਵੱਲ ਵਧਣਗੇ। ਇਹ ਵਿਰੋਧ ਇਸ ਲਈ ਹੋ ਰਿਹਾ ਹੈ ਕਿਉਂਕਿ ਸੂਬੇ ਦੇ ਇਮੀਗ੍ਰੇਸ਼ਨ ਕਾਨੂੰਨਾਂ ਦੇ ਵਿੱਚ ਹਾਲ ਹੀ ਦੇ ਵਿੱਚ ਕੀਤੇ ਗਏ ਬਦਲਾਅ ਕਾਰਨ ਸੈਂਕੜੇ ਭਾਰਤੀ ਵਿਦਿਆਰਥੀਆਂ ਨੂੰ ਦੇਸ਼ ਨਿਕਾਲੇ ਦਾ ਖਤਰਾ ਹੈ। ਭਾਰਤੀ ਪ੍ਰਦਰਸ਼ਨਕਾਰੀਆਂ ਦੇ ਵਿੱਚੋਂ ਕੁਝ ਨੇ ਕਿਹਾ, ਲਗਭਗ ਪੰਜਾਹ ਵਿਦਿਆਰਥੀ ਪਹਿਲਾਂ ਹੀ ਕੈਨੇਡਾ ਛੱਡ ਚੁੱਕੇ ਨੇ। ਮੰਗਲਵਾਰ ਨੂੰ ਕੈਨੇਡੀਅਨ ਮੀਡੀਆ ਦੀ ਰਿਪੋਰਟ ਮੁਤਾਬਕ ਚਾਰ ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਪ੍ਰਦਰਸ਼ਨਕਾਰੀ ਅਠਾਈ ਮਈ ਨੂੰ ਸੁੱਕੀ ਭੁੱਖ ਹੜਤਾਲ ਸ਼ੁਰੂ ਕਰਨਗੇ। ਇੱਕ ਸੁੱਕੀ ਭੁੱਖ ਹੜਤਾਲ ਦਾ ਮਤਲਬ ਹੈ ਕਿ ਇਹ ਪ੍ਰਦਰਸ਼ਨਕਾਰੀ ਬਿਨਾਂ ਕਿਸੇ ਤਰਲ ਪਦਾਰਥ ਦੇ ਵੀ ਹੋਣਗੇ ਤੇ ਇਸ ਦੇ ਨਾਲ ਉਹਨਾਂ ਦੀ ਜਾਨ ਨੂੰ ਵੀ ਖਤਰਾ ਵੱਧ ਸਕਦਾ ਹੈ ਜੇਕਰ ਉਹਨਾਂ ਦੇ ਕੋਲ ਘੱਟੋ ਘੱਟ ਤਰਲ ਪਦਾਰਥ ਹੋਣ। ਇਹ ਸਥਿਤੀ ਦਰਅਸਲ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਪੀਐਨਪੀ ਸਰਕਾਰ ਦੇ ਦੋ ਹਜ਼ਾਰ ਚੌਵੀ ਦੇ ਵਿੱਚ ਸਥਾਈ ਨਿਵਾਸ ਲਈ ਯੋਗ ਕਰਮਚਾਰੀਆਂ ਦੀ ਗਿਣਤੀ ਨੂੰ ਲਗਭਗ ਇੱਕੀ ਸੌ ਤੋਂ ਘਟਾ ਕੇ ਸੋਲਾਂ ਸੌ ਕਰਨ ਦੇ ਫੈਸਲੇ ਤੋਂ ਬਾਅਦ ਹੋਈ ਹੈ। ਉਹ ਕਟੌਤੀ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਦੁਆਰਾ ਕੈਨੇਡਾ ਦੇ ਵਿੱਚ ਸਥਾਈ ਨਿਵਾਸ ਲਈ ਨਾਮਜ਼ਦ ਕੀਤੇ ਗਏ ਦੂਜੇ ਦੇਸ਼ਾਂ ਦੇ ਵਿਅਕਤੀਆਂ ਦੀ ਗਿਣਤੀ ਨੂੰ ਘਟਾ ਦੇਵੇਗਾ। ਦੋ ਹਜ਼ਾਰ ਚੌਵੀ ਦੇ ਵਿੱਚ ਨਾਮਜ਼ਦ ਵਿਅਕਤੀਆਂ ਦੇ ਵਿੱਚ ਪੱਚੀ ਫੀਸਦੀ ਦੀ ਕਟੌਤੀ ਕੀਤੀ ਜਾਵੇਗੀ, ਕਿਉਂਕਿ ਪੀਈਆਈ ਦੀ ਸਿਹਤ ਸੰਭਾਲ ਤੇ ਰਿਹਾਇਸ਼ ਪ੍ਰਣਾਲੀ ਤੇ ਤਣਾਅ ਵਧ ਰਿਹਾ ਹੈ। ਪੀਈਆਈ ਦੇ ਸਥਾਨਕ ਲੋਕ ਸਰਕਾਰ ਦੇ ਨਵੇਂ ਨਿਯਮਾਂ ਦੀ ਸ਼ਲਾਘਾ ਕਰ ਰਹੇ ਨੇ। ਭਾਰਤੀ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਮੌਕੇ ਜਿਹੜੇ ਨੇ ਉਹ ਖੋਹੇ ਜਾ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।